ਮਹੱਲਾ ਪੰਜਵਾਂ। ਤਾਤੀ ਵਾਉ ਨ ਲਗਈ, ਪਾਰ ਬ੍ਰਹਮ ਸਰਨਾਈ। ਚੌਗਿਰਦ ਹਮਾਰੈ ਰਾਮ ਕਰ, ਦੁਖ ਲੱਗੈ ਨ ਭਾਈ। ਰਾਮ ਨਾਮ ਔਖਦ ਦੀਆ, ਏਕਾ ਲਿਵ ਲਾਈ। ਰਹਾਉ। ਰਾਖ ਲਿਏ ਤਨ ਰਾਖਣ ਹਾਰ, ਸਭ ਬਿਆਦ ਮਟਾਈ। ਕਹੋ ਨਾਨਕ ਕਿਰਪਾ ਭਈ, ਪ੍ਰਭ ਭਏ ਸਹਾਈ। ਕਹੋ ਨਾਨਕ ਕਿਰਪਾ ਭਈ, ਪ੍ਰਭ ਭਏ ਸਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਨ ਕਿਰਪਾ, ਮਹਾਨ ਬਖਸ਼ਿਸ਼ ਸਤਿਗੁਰਾਂ ਦੀ ਹੋਈ ਹੈ, ਜੋ ਕਿ ਗੁਰਦੁਆਰਾ ਸਿੰਘ ਸਭਾ ਵਿਖੇ ਹਰ ਰੋਜ਼ ਸਤਿਗੁਰਾਂ ਦੀ ਬਖਸ਼ਿਸ਼ ਦੁਆਰਾ ਅੰਮ੍ਰਿਤ ਵੇਲੇ ਤੋਂ ਨਿਤਨੇਮ ਦਾ ਹੁਕਮਨਾਮੇ ਦੀ ਬਖਸ਼ਿਸ਼ ਹੁੰਦੀ ਹੈ ਅਤੇ ਬਾਅਦ ਵਿੱਚ ਹਰ ਰੋਜ਼ ਡੇਲੀ ਹੁਕਮਨਾਮੇ ਦੀ ਕਥਾ ਸਤਿਗੁਰਾਂ ਦੀ ਬਖਸ਼ਿਸ਼ ਦੁਆਰਾ ਚੱਲ ਰਹੀ ਹੈ। ਆਓ ਸਾਧ ਸੰਗਤ, ਪ੍ਰੇਮ ਤੇ ਸਤਿਕਾਰ ਦੇ ਨਾਲ ਸਰਵਣ ਕਰੀਏ ਕਿ ਅੱਜ ਉਸ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਇਸ ਹੁਕਮਨਾਮੇ ਦੇ ਵਿੱਚ ਕੀ ਦੱਸਣਾ ਕੀਤਾ ਹੈ ਔਰ ਕੀ ਬਖਸ਼ਿਸ਼ ਕੀਤੀ ਹੈ। ਜਿੰਨਾ ਚਿਰ ਇਹ ਜੀਵ ਨੂੰ ਸਮਝ ਨਹੀਂ ਆਉਂਦੀ ਕਿਸੇ ਗੱਲ ਦੀ, ਓਨਾ ਚਿਰ ਪਤਾ ਨਹੀਂ ਲੱਗਦਾ। ਜੇ ਅਕਾਲ ਪੁਰਖ ਵਾਹਿਗੁਰੂ ਸਾਨੂੰ ਸਮਝਾਉਣਾ ਕਰਦੇ ਆ, ਇੱਕ ਇੱਕ ਅੱਖਰ ਦੇ ਨਾਲ ਸਾਨੂੰ ਇਹ ਸਾਰਾ ਸ਼ਬਦ ਦੇ ਰਾਹੀਂ ਜਵਾਬ ਦੇਣਾ ਕਰਦੇ ਆ, ਤੇ ਪ੍ਰਾਣੀ ਨੂੰ ਪਤਾ ਲੱਗ ਜਾਂਦਾ ਹੈ। ਜਿਸ ਤਰ੍ਹਾਂ ਮਾਤਾ ਪਿਤਾ ਆਪਣੇ ਬੱਚੇ ਨੂੰ ਉਪਦੇਸ਼ ਦੇਣਾ ਕਰਦਾ ਹੈ, ਬੱਚੇ ਦੇ ਮਾਤਾ ਪਿਤਾ ਆਪਣੇ ਪੁੱਤਰ ਨੂੰ ਭਾਵੇਂ ਸਾਧੂ ਬਣਾ ਦੇਵੇ, ਭਾਵੇਂ ਸੰਤ ਬਣਾ ਦੇਵੇ, ਭਾਵੇਂ ਠੱਗ ਬਣਾ ਦੇਵੇ, ਭਾਵੇਂ ਚੋਰ ਬਣਾ ਦੇਵੇ, ਭਾਵੇਂ ਪੁੰਨੀ ਪਾਪੀ ਬਣ ਜਾਵੇ, ਇਹ ਸਾਰੀ ਮਾਤਾ ਔਰ ਪਿਤਾ ਦੀ ਦੇਣ ਹੁੰਦੀ ਹੈ। ਮਾਤਾ ਪਿਤਾ ਦੇ ਸਭ ਕੁਝ ਵੱਸ ਹੁੰਦਾ ਹੈ। ਚੰਗੇ ਰਸਤੇ ਦੇ ਵਿੱਚ ਲਾਉਣਾ ਇਹ ਮਾਤਾ ਪਿਤਾ ਦੀ ਦੇਣ ਹੁੰਦੀ ਹੈ ਔਰ ਮਾੜੇ ਰਸਤੇ ਦੇ ਵਿੱਚ ਤੋਰਨਾ ਇਹ ਮਾਤਾ ਪਿਤਾ ਦੀ ਦੇਣ ਹੁੰਦੀ ਹੈ। ਇਸ ਕਰਕੇ ਸਾਧ ਸੰਗਤ ਜੀ, ਜੋ ਸਾਡੇ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਉਚਾਰਨਾ ਕੀਤਾ ਸਤਿਗੁਰਾਂ ਨੇ ਕਿ ਤੂੰ ਮੇਰਾ ਮਾਤਾ, ਤੂੰ ਮੇਰਾ ਪਿਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ ਸਭਨੀ ਥਾਈ, ਤਾਂ ਪੋ ਕੇਹਾ ਕਾੜਾ ਜੀਉ। ਇੱਥੇ ਸਤਿਗੁਰਾਂ ਨੇ ਕੀ ਫੈਸਲਾ ਕੀਤਾ ਹੈ ਕਿ ਐ ਮਨੁੱਖ, ਪਰਮੇਸ਼ਰ ਪਰਮਾਤਮਾ ਦੇ ਚਰਨਾਂ ਤੇ ਇਸ ਤਰ੍ਹਾਂ ਨਿਮਾਣਾ ਜਿਹਾ ਹੋ ਕੇ ਬੇਨਤੀ ਕਰ ਕਿ ਐ ਪ੍ਰਭੂ ਪਰਮਾਤਮਾ, ਤੂੰ ਹੀ ਮੇਰਾ ਮਾਤਾ ਹੈ, ਤੂੰ ਹੀ ਮੇਰਾ ਪਿਤਾ ਹੈ, ਤੂੰ ਹੀ ਮੇਰਾ ਬੰਧਪ ਭਾਵ ਰਿਸ਼ਤੇਦਾਰ ਭੈਣ ਭਰਾ ਹੈ ਅਤੇ ਤੂੰ ਹੀ ਸਾਡੇ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਉਪਦੇਸ਼ ਦੇਣ ਵਾਲੇ ਹੋ ਤੇ ਤੁਹਾਡੇ ਅਸੀਂ ਪਾਏ ਹੋਏ ਪੂਰਨਿਆਂ ਤੇ ਚੱਲਾਂਗੇ ਜਿਵੇਂ ਸਤਿਗੁਰੂ ਜੀ ਤੁਹਾਡਾ ਹੁਕਮ ਹੋਵੇਗਾ। ਇਸ ਲਈ ਅੱਜ ਦਾ ਫਰਮਾਨ, ਅੱਜ ਦਾ ਹੁਕਮਨਾਮੇ ਦੀ ਬਖਸ਼ਿਸ਼ ਹੋਈ ਆ ਸਤਿਗੁਰੂ ਜੀ ਨੇ ਬਿਲਾਵਲ ਰਾਗ ਦੇ ਵਿੱਚ ਉਚਾਰਨਾ ਕੀਤਾ ਹੈ ਅੱਠ ਸੌ ਉੱਨੀ ਅੰਗ ਦੇ ਉੱਤੇ ਕਿ ਬਿਲਾਵਲ ਮਹੱਲਾ ਪੰਜਵਾਂ, ਤਾਤੀ ਵਾਉ ਨਾ ਲਗਈ ਪਾਰ ਬ੍ਰਹਮ ਸਰਣਾਈ। ਇਸ ਪੰਕਤੀ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਨੇ ਬਖਸ਼ਿਸ਼ ਕੀਤੀ ਹੈ ਕਿ ਜਿਨ੍ਹਾਂ ਸੰਤਾਂ, ਭਗਤਾਂ, ਮਹਾਂਪੁਰਸ਼ਾਂ, ਗੁਰਮੁਖ ਜਨਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਲੈਣੀ ਕੀਤੀ ਹੈ ਔਰ ਪਰਮੇਸ਼ਰ ਪਰਮਾਤਮਾ ਨੂੰ ਅੰਗ ਸੰਗ ਜਾਣਿਆ ਹੋਇਆ ਹੈ, ਤੇ ਸਤਿਗੁਰੂ ਜੀ ਕਹਿੰਦੇ ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਣਾਈ। ਐ ਪ੍ਰਭੂ ਪਰਮਾਤਮਾ, ਐ ਬ੍ਰਹਮ ਪਰਮਾਤਮਾ ਜੀਓ, ਸਾਨੂੰ ਤੱਤੀ ਵਾ ਕਿਵੇਂ ਲੱਗੇਗੀ, ਸਾਨੂੰ ਕਾਲ ਕੰਟਕ ਕਿਵੇਂ ਛੂਹ ਸਕਦਾ ਹੈ? ਕਿਉਂਕਿ ਜਿਨ੍ਹਾਂ ਗੁਰਮੁਖਾਂ ਨੇ ਇਸ ਪਰਮਾਤਮਾ ਦੀ ਸ਼ਰਨ ਨੂੰ ਲੈਣਾ ਕੀਤਾ ਹੈ ਔਰ ਜਿਨ੍ਹਾਂ ਗੁਰਮੁਖਾਂ ਨੇ ਇਸ ਪਰਮੇਸ਼ਰ ਦੀ ਪਰਮੇਸ਼ਰ ਦੀ ਸ਼ਰਨ ਦੇ ਵਿੱਚ ਆਉਣਾ ਕੀਤਾ ਹੈ, ਉਹਨਾਂ ਨੂੰ ਸਾਧ ਸੰਗਤ ਕਦੇ ਤੱਤੀ ਵਾਉ ਭਾਵ ਤੱਤੀ ਵਾ ਕਿਹੜੀ ਹੈ? ਕਾਮ, ਕ੍ਰੋਧ, ਲੋਭ, ਮੋਹ ਅਤੇ ਹੰਕਾਰ। ਉਹਨਾਂ ਨੂੰ ਇਹ ਪੰਜ ਤੱਤ, ਪੰਜ ਸ਼ਤਰੂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਕਦੇ ਛੂਹ ਨਹੀਂ ਸਕਦੇ, ਇਹ ਕਦੇ ਆਪਣੇ ਕਾਬੂ ਵਿੱਚ ਨਹੀਂ ਪਾ ਸਕਦੇ, ਕਿਉਂਕਿ ਜਿਸ ਪੁਰਸ਼ ਨੇ ਪਰਮੇਸ਼ਰ ਪਰਮਾਤਮਾ ਦੀ ਸ਼ਰਨ ਲੈਣੀ ਕੀਤੀ ਹੈ, ਉਸ ਨੂੰ ਸਾਧ ਸੰਗਤ ਕਿਸੇ ਦਾ ਕੋਈ ਡਰ ਨਹੀਂ ਹੁੰਦਾ। ਇਸ ਕਰਕੇ ਗੁਰੂ ਜੀ ਨੇ ਕਿਹਾ ਕਿ ਚੌਗਿਰਦ ਹਮਾਰੈ ਆਰਾਮ ਕਰ, ਦੁੱਖ ਲੱਗੈ ਨ ਭਾਈ। ਜਿਨ੍ਹਾਂ ਨੇ ਰਾਮ ਨਾਮ ਦੀ ਕਮਾਈ ਕੀਤੀ ਹੈ, ਜਿਹੜੇ ਨਾਮ ਦੇ ਰਸੀਏ ਹਨ, ਜਿਹੜੇ ਪਰਮੇਸ਼ਰ ਪਰਮਾਤਮਾ ਨੂੰ ਸਵਾਸ ਸਵਾਸ ਕਰਕੇ ਧਿਆਉਣਾ ਕਰਦੇ ਹਨ ਔਰ ਕਮਾਈ ਦੇ ਵਿੱਚ ਤਦਾਕਾਰ ਹੁੰਦੇ ਹਨ, ਦੁੱਖ ਲੱਗੈ ਨ ਭਾਈ, ਉਹਨਾਂ ਨੂੰ ਕਦੇ ਸਾਧ ਸੰਗਤ ਕਿਤੇ ਦੁੱਖ ਨਹੀਂ ਵਿਆਪਦਾ, ਉਹਨਾਂ ਨੂੰ ਕਦੇ ਕਿਸੇ ਕਾਲ ਕੰਟਕ ਦਾ ਕੋਈ ਡਰ ਨਹੀਂ ਹੈ। ਜਿਸ ਤਰ੍ਹਾਂ ਸਾਧ ਸੰਗਤ ਇੱਕ ਉਦਾਹਰਨ ਹੈ, ਜਿਵੇਂ ਇਹ ਪ੍ਰਾਣੀ ਸਾਧ ਸੰਗਤ ਕਿਸੇ ਬੱਸ ਦੇ ਵਿੱਚ ਜਾਂ ਕਿਸੇ ਟ੍ਰੇਨ ਦੇ ਵਿੱਚ ਸਫ਼ਰ ਕਰ ਰਿਹਾ ਹੁੰਦਾ, ਜਦੋਂ ਇਹ ਪ੍ਰਾਣੀ ਸਫ਼ਰ ਕਰਨ ਵੇਲੇ ਸਾਧ ਸੰਗਤ ਆਪਣੀ ਟਿਕਟ ਲੈ ਲੈਣ ਤੋਂ ਬਿਨਾਂ ਕਿਸੇ ਬੱਸ ਬੱਸ ਦੇ ਵਿੱਚ ਬਹਿਣਾ ਕਰਦਾ ਜਾਂ ਟ੍ਰੇਨ ਦੇ ਵਿੱਚ ਬਹਿਣਾ ਕਰਦਾ, ਕਿ ਉਸ ਸਫ਼ਰ ਕਰਨ ਵਾਲੇ ਪ੍ਰਾਣੀ ਨੂੰ ਪਤਾ ਹੁੰਦਾ ਹੈ ਕਿ ਮੈਂ ਕਿਸ ਜਗ੍ਹਾ ਤੋਂ ਬੈਠਾ ਔਰ ਕਿਸ ਜਗ੍ਹਾ 'ਤੇ ਜਾ ਕੇ ਰੁਕਣਾ ਹੈ। ਜੇ ਉਹ ਟਿਕਟ ਲੈਣ ਤੋਂ ਬਿਨਾਂ ਸਫ਼ਰ ਕਰਦਾ ਹੈ ਤੇ ਸਾਧ ਸੰਗਤ ਕੀ ਹੁੰਦਾ, ਉਸ ਨੂੰ ਇੱਧਰੋਂ ਵੀ ਡਰ ਹੁੰਦਾ, ਪਿਛਲੇ ਪਾਸੇ ਵੀ ਡਰ ਹੁੰਦਾ, ਅੱਗੋਂ ਵੀ ਡਰ ਹੁੰਦਾ। ਕਿਉਂ? ਕਿਉਂਕਿ ਸਾਧ ਸੰਗਤ ਉਸਨੇ ਟਿਕਟ ਖਰੀਦੀ ਨਹੀਂ। ਉਸ ਨੂੰ ਚੈੱਕਰ ਦਾ ਵੀ ਡਰ ਹੁੰਦਾ ਹੈ, ਕੰਡਕਟਰ ਦਾ ਵੀ ਡਰ ਹੁੰਦਾ ਹੈ ਔਰ ਡਰਾਈਵਰ ਤੋਂ ਵੀ ਡਰ ਲੱਗਦਾ ਹੁੰਦਾ। ਕਿਉਂ ਲੱਗਦਾ? ਕਿਉਂਕਿ ਉਸ ਨੂੰ ਪਤਾ ਹੁੰਦਾ ਹੈ ਕਿ ਮੈਂ ਸਫ਼ਰ ਕਰਦਿਆਂ ਹੋਇਆਂ ਟਿਕਟ ਨਹੀਂ ਖਰੀਦੀ, ਅਤੇ ਇਸ ਕਰਕੇ ਉਹਨੂੰ ਡਰ ਹੁੰਦਾ ਕਿ ਜੇਕਰ ਮੈਨੂੰ ਇਹਨਾਂ ਕਿਸੇ ਚੈੱਕਰ ਨੇ ਆ ਕੇ ਫੜ ਲਿਆ, ਮੈਨੂੰ ਪਕੜ ਲਿਆ, ਤੇ ਪਤਾ ਨਹੀਂ ਮੈਨੂੰ ਕੀ ਡੰਡ ਦੇਣਗੇ। ਉਸਦੇ ਮਨ ਦੇ ਵਿੱਚ ਭੈ ਬਣਿਆ ਹੁੰਦਾ, ਡਰ ਬਣਿਆ ਹੁੰਦਾ। ਅਤੇ ਫਿਰ ਸਾਧ ਸੰਗਤ ਜੀ, ਜੇਕਰ ਪ੍ਰਾਣੀ ਨੇ, ਜੇਕਰ ਜੀਵ ਨੇ ਸਫ਼ਰ ਤੈਅ ਕਰਨ ਲੱਗਿਆ ਸਾਧ ਸੰਗਤ ਇਸ ਨੇ ਆਪਣੀ ਟਿਕਟ ਖਰੀਦੀ ਹੋਈ ਹੈ, ਭਾਵੇਂ ਕਿਸੇ ਸੀਟ ਦੇ ਉੱਤੇ ਜਾ ਕੇ ਬੈਠਦਾ, ਭਾਵੇਂ ਖੜ੍ਹ ਕੇ ਜਾਂਦਾ, ਜਿੱਥੋਂ ਤੱਕ ਉਸਨੇ ਸਫ਼ਰ ਤੈਅ ਕਰਨਾ ਹੁੰਦਾ ਹੈ, ਸਾਧ ਸੰਗਤ ਜੀ, ਨਾ ਉਸ ਨੂੰ ਕਿਸੇ ਕੰਡਕਟਰ ਦਾ ਡਰ ਹੁੰਦਾ ਅਤੇ ਨਾ ਕਿਸੇ ਚੈੱਕਰ ਦਾ ਡਰ ਹੁੰਦਾ, ਕਿਉਂਕਿ ਆਪਣਾ ਸਫ਼ਰ ਤੈਅ ਕਰਨ ਵਾਸਤੇ ਉਸੇ ਆਪਣੇ ਜੇਬ ਦੇ ਵਿੱਚੋਂ ਪੈਸੇ ਨਿਕਾਲ ਕੇ ਸਾਧ ਸੰਗਤ ਨੇ ਉਸਨੇ ਟਿਕਟ ਖਰੀਦੀ ਹੋਈ ਹੈ। ਇਸੇ ਤਰ੍ਹਾਂ ਕਹਿਣ ਦਾ ਭਾਵ ਹੈ ਕਿ ਐ ਜੀਵ, ਅਕਾਲ ਪੁਰਖ ਵਾਹਿਗੁਰੂ ਇਹ ਤੈਨੂੰ ਦੱਸ ਰਹੇ ਹਨ ਕਿ ਐ ਪੁਰਸ਼ਾ, ਜੇਕਰ ਨਾਮ ਰੂਪੀ ਤੇਰੇ ਕੋਲ ਟਿਕਟ ਖਰੀਦਿਆ ਹੋਇਆ, ਤੇ ਇਸ ਭਵਜਲ ਸੰਸਾਰ ਦੇ ਉੱਤੋਂ ਤੂੰ ਸੁਖਾਲਾ ਲੰਘ ਜਾਵੇਂਗਾ। ਨਾ ਤੈਨੂੰ ਕਿਸੇ ਜਮਾਂ ਦਾ ਡਰ ਹੈ ਤੇ ਨਾ ਕਿਸੇ ਹੋਰ ਦਾ ਡਰ ਹੈ, ਨਾ ਕੋਈ ਤੈਨੂੰ ਦੁੱਖ ਲੱਗੇਗਾ। ਜੇਕਰ ਤੇਰਾ ਟਿਕਟ ਨਾਮ ਰੂਪੀ ਨਹੀਂ ਖਰੀਦਿਆ ਤੇ ਫਿਰ ਸਾਧ ਸੰਗਤ ਕੀ ਹੋ ਜਾਂਦਾ? ਫਿਰ ਤੈਨੂੰ ਇਸ ਜੋ ਕਾਮ, ਕ੍ਰੋਧ, ਲੋਭ, ਹੰਕਾਰ ਹੈ, ਇਹ ਤੇਰੇ ਉੱਤੇ ਕਦੋਂ ਵੀ ਵਾਰ ਕਰ ਸਕਦੇ ਹਨ ਅਤੇ ਆਪਣੇ ਪਲਾਂਜੇ ਦੇ ਵਿੱਚ ਲੈ ਕੇ ਸਾਧ ਸੰਗਤ ਇਹ ਪ੍ਰਾਣੀ ਨੂੰ ਫਿਰ ਖੱਜਲ ਖੁਆਰ ਕਰਦੀ ਹੈ। ਇਹ ਭਵਜਲ ਸੰਸਾਰ ਦੇ ਉੱਤੇ ਫਿਰ ਠਹਿਰ ਨਹੀਂ ਪਾਉਂਦਾ। ਜਦੋਂ ਅੱਗੇ ਇੱਥੋਂ ਸੰਸਾਰ ਦੇ ਉੱਤੋਂ ਚਲਿਆ ਜਾਂਦਾ, ਇਸੇ ਤਰ੍ਹਾਂ ਫਿਰ ਸਾਧ ਸੰਗਤ ਅੱਗੇ ਵੀ ਜਾ ਕੇ ਠਹਿਰ ਨਹੀਂ ਪਾਉਂਦਾ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਚੌਗਿਰਦ ਹਮਾਰਾ ਰਾਮ ਕਾਰ, ਦੁੱਖ ਲੱਗਾ ਨ ਭਾਈ। ਜਿਨ੍ਹਾਂ ਨੇ ਨਾਮ ਰੂਪੀ ਟਿਕਟ ਲੈਣਾ ਕੀਤਾ, ਜਿਨ੍ਹਾਂ ਨੇ ਰਾਮ ਰੂਪੀ ਟਿਕਟ ਖਰੀਦਣੀ ਕੀਤੀ ਹੈ, ਉਹਨਾਂ ਨੂੰ ਸਾਧ ਸੰਗਤ 'ਚ ਕਦੇ ਦੁੱਖ ਨਹੀਂ ਵਿਆਪਦਾ। ਅੱਗੇ ਸਤਿਗੁਰਾਂ ਨੇ ਕੀ ਕੀਤਾ, ਕੀ ਕਿਹਾ ਕਿ ਸਤਿਗੁਰ ਪੂਰਾ ਭੇਟਿਆ ਜਿਨ ਬਣਤ ਬਣਾਈ। ਹੁਣ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਨੇ ਸਾਰੇ ਜੀਵਾਂ ਨੂੰ ਇਹ ਜਨਮ ਦੇਣਾ ਕੀਤਾ ਔਰ ਸੰਸਾਰ ਦੇ ਉੱਤੇ ਭੇਜਣਾ ਕੀਤਾ, ਕਿਉਂਕਿ ਪਰਮੇਸ਼ਰ ਪਰਮਾਤਮਾ ਚੁਰਾਸੀ ਲੱਖ ਜੂਨੀ ਨੂੰ ਪੈਦਾ ਕਰਕੇ ਔਰ ਚੁਰਾਸੀ ਲੱਖ ਜੂਨੀ ਨੂੰ ਇਹ ਰਿਜ਼ਕ ਦੇ ਰਿਹਾ ਅਕਾਲ ਪੁਰਖ ਵਾਹਿਗੁਰੂ, ਔਰ ਚੁਰਾਸੀ ਲੱਖ ਜੂਨੀ ਦੇ ਇਹ ਪਾਲਣਾ ਪਰਮੇਸ਼ਰ ਪਰਮਾਤਮਾ ਕਰ ਰਹੇ ਹਨ। ਇਸੇ ਕਰਕੇ ਸਤਿਗੁਰਾਂ ਨੇ ਕਿਹਾ, ਸਤਿਗੁਰ ਪੂਰਾ ਭੇਟਿਆ। ਇਹ ਪਰਮੇਸ਼ਰ ਪਰਮਾਤਮਾ ਪੂਰੇ ਹਨ, ਨਾ ਕਿ ਅਧੂਰੇ ਆ। ਅਧੂਰੇ ਜਿਹੜੇ ਗੁਰੂ ਹੁੰਦੇ ਆ ਸਾਧ ਸੰਗਤ ਦੇ ਸੰਸਾਰ ਦੇ ਵਿੱਚ ਡੁੱਬ ਜਾਂਦੇ ਆ, ਆਪ ਵੀ ਡੁੱਬ ਜਾਂਦੇ ਆ ਤੇ ਦੂਸਰਿਆਂ ਨੂੰ ਲੈ ਕੇ ਡੁੱਬ ਜਾਂਦੇ ਆ। ਇਹ ਪੂਰੇ ਸਤਿਗੁਰੂ ਪਰਮੇਸ਼ਰ ਪਰਮਾਤਮਾ ਜਿਹੜੇ ਚੁਰਾਸੀ ਲੱਖ ਜੂਨੀ ਨੂੰ ਪੈਦਾ ਕਰਕੇ ਕੱਲੇ ਕੱਲੇ ਨੂੰ ਰਿਜ਼ਕ, ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜ਼ਕ ਆਗੈ ਕਰ ਤਰਿਆ। ਉਹ ਸੈਲ ਦੇ ਵਿੱਚ, ਪੱਥਰਾਂ ਦੇ ਵਿੱਚ ਸਾਧ ਸੰਗਤ ਜੀ ਉਹ ਪਰਮੇਸ਼ਰ ਪਰਮਾਤਮਾ ਚੋਗਾ ਦੇਣ ਵਾਲੇ ਆ, ਉਹਨਾਂ ਨੂੰ ਰਿਜ਼ਕ ਪਹੁੰਚਾਉਣ ਵਾਲੇ ਆ। ਇਸੇ ਲਈ ਸਤਿਗੁਰਾਂ ਨੇ ਕਿਹਾ ਕਿ ਐ ਮਨੁੱਖ, ਉਸ ਪੂਰੇ ਪਰਮੇਸ਼ਰ ਨੂੰ ਭੇਟਿਆ ਦਾ ਭਾਵ ਉਸ ਪਰਮੇਸ਼ਰ ਪਰਮਾਤਮਾ ਨੂੰ ਜਪਣਾ ਕਰ ਲੈ, ਆਪਣੇ ਹਿਰਦੇ ਰੂਪੀ ਘਰ ਦੇ ਵਿੱਚ ਵਸਾਉਣਾ ਕਰ ਲੈ। ਜਿਨ ਬਣਤ ਬਣਾਈ। ਹੁਣ ਬਣਤ ਤਾਂ ਉਹ ਪਰਮੇਸ਼ਰ ਪਰਮਾਤਮਾ ਨੇ ਬਣਾਈ ਆ। ਘੁਮਿਆਰ ਸਾਧ ਸੰਗਤ ਘੜਾ ਬਣਾਉਂਦਾ ਹੈ, ਘੜਦਾ ਘੜੇ ਨੂੰ, ਸਵਾਰ ਸਵਾਰ ਕੇ ਘੜਦਾ, ਬਣਾਉਣਾ ਕਰਦਾ ਉਸ ਨੂੰ, ਇੰਨੀਆਂ ਰੀਝਾਂ ਲਾਉਂਦਾ ਘੜਾ ਬਣਾਉਣ ਲੱਗਿਆ। ਤੇ ਸਾਧ ਸੰਗਤ ਕੀ ਹੁੰਦਾ? ਜਿਸ ਘੁਮਿਆਰ ਨੇ ਘੜਾ ਸਾਜਣਾ ਹੁੰਦਾ ਹੈ, ਜਿਸ ਨੇ ਘੜਾ ਤਿਆਰ ਕਰਨਾ ਹੁੰਦਾ ਹੈ, ਤੇ ਉਸ ਨੂੰ ਸਾਧ ਸੰਗਤ ਚੰਗੀ ਤਰ੍ਹਾਂ ਪਤਾ ਹੁੰਦਾ ਹੈ ਕਿ ਜਿਸ ਘੜੇ ਨੂੰ ਮੈਂ ਬਣਾ ਰਿਹਾ, ਜਿਸ ਘੜੇ ਨੂੰ ਮੈਂ ਸਵਾਰ ਰਿਹਾ, ਇਸ ਘੜੇ ਨੇ ਇੱਕ ਨਾ ਇੱਕ ਦਿਨ ਇੱਥੇ ਟੁੱਟ ਹੀ ਜਾਣਾ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਹੁਣ ਕਹਿਣ ਦਾ ਭਾਵ ਹੈ ਕਿ ਜੇਕਰ ਪਰਮੇਸ਼ਰ ਪਰਮਾਤਮਾ ਬਣਤ ਬਣਾਉਂਦਾ ਹੈ, ਜੀਵਾਂ ਦੀ ਘਾੜਤ ਕਰਕੇ ਇਸ ਭਵਜਲ ਸੰਸਾਰ ਦੇ ਉੱਤੇ ਭੇਜਣਾ ਕਰਦਾ ਹੈ, ਤੇ ਪਰਮੇਸ਼ਰ ਪਰਮਾਤਮਾ ਨੇ ਆਪ ਹੀ ਜੀਵ ਨੂੰ ਭੇਜ ਦੇਣਾ ਹੁੰਦਾ ਸੰਸਾਰ ਤੇ। ਤੇ ਜਦੋਂ ਉਹਦਾ ਬੁਲਾਵਾ ਆ ਜਾਂਦਾ ਤੇ ਸਾਧ ਸੰਗਤ ਜੀ ਆਪਣੇ ਆਪ ਹੀ ਬੁਲਾ ਲੈਂਦਾ ਉਹ, ਤੇ ਉਹ ਬਣਤ ਨੂੰ ਬਣਾਉਣਾ ਕਰਦਾ। ਤਾਣੇ ਪੇਟੇ ਦੇ ਵਾਂਗ ਉਹ ਪਰਮੇਸ਼ਰ ਪਰਮਾਤਮਾ ਛਾਇਆ ਹੋਇਆ। ਫਿਰ ਗੁਰੂ ਜੀ ਕਹਿੰਦੇ, ਆਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ। ਆਮ ਗੱਲ ਚੱਲਦੀ ਹੁੰਦੀ ਸਾਧ ਸੰਗਤ, ਜਦੋਂ ਕਿਸੇ ਨੂੰ ਕੋਈ ਦੁੱਖ ਹੁੰਦਾ ਨਾ, ਜਦੋਂ ਕੋਈ ਦੁਖੀ ਆਦਮੀ ਹੋਵੇ ਤੇ ਕੀ ਸੋਚਦਾ ਹੈ? ਰਾਮ ਨਾਮ ਔਖਦ ਦੀਆ। ਦੁੱਖ ਵੇਲੇ ਪਰਮੇਸ਼ਰ ਪਰਮਾਤਮਾ ਦੇ ਚਰਨਾਂ ਤੇ ਅਰਦਾਸ ਹੁੰਦੀ ਹੈ, ਐ ਅਕਾਲ ਪੁਰਖ ਵਾਹਿਗੁਰੂ ਪ੍ਰਭੂ ਪਰਮਾਤਮਾ, ਤੁਹਾਡੇ ਚਰਨਾਂ ਤੇ ਸਾਡੀ ਅਰਦਾਸ ਦੱਸਦੀ ਹੈ ਕਿ ਤੁਸੀਂ ਸਾਡੇ ਉੱਤੇ ਕਿਰਪਾ ਕਰਦੇ ਹੋ। ਸਾਧ ਸੰਗਤ ਜੀ, ਜਦੋਂ ਪਰਮੇਸ਼ਰ ਪਰਮਾਤਮਾ ਦੇ ਚਰਨਾਂ ਤੇ ਮਨ ਕਰਕੇ ਅਰਦਾਸ ਕੀਤੀ ਜਾਂਦੀ ਹੈ, ਸਾਧ ਸੰਗਤ ਜੀ, ਗੁਰੂ ਜੀ ਨੇ ਫਰਮਾਨ ਕੀਤਾ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਜਦੋਂ ਮਨ ਕਰਕੇ ਪ੍ਰਾਣੀ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਤੇ ਜੋਦੜੀ ਕਰਦਾ ਤੇ ਸਾਧ ਸੰਗਤ ਜੀ ਫਿਰ ਉਹਦੀ ਇਸ ਇਹ ਜਿਹੜੀ ਅਰਦਾਸ ਹੈ ਉਹ ਕਦੇ ਬਿਰਥੀ ਨਹੀਂ ਜਾਂਦੀ ਤੇ ਉਸਦੀ ਅਰਦਾਸ ਪੂਰੀ ਹੋ ਜਾਂਦੀ ਹੈ। ਰਾਮ ਨਾਮ ਔਖਦ ਦੀਆ ਏਕਾ ਲਿਵ ਲਾਈ। ਜਿਨ੍ਹਾਂ ਨੇ ਉਸ ਪਰਮੇਸ਼ਰ ਪਰਮਾਤਮਾ ਦੇ ਚਰਨਾਂ ਤੇ ਆਪ ਨੂੰ ਲਿਵ ਲਾਉਣੀ ਕੀਤੀ ਹੈ। ਸਾਧ ਸੰਗਤ, ਜਦੋਂ ਪ੍ਰਾਣੀ ਦੁਖੀ ਹੁੰਦਾ, ਆਮ ਕਹਿ ਦਿੰਦੇ ਆ ਜੇ ਸਾਧ ਸੰਗਤ ਕੋਈ ਆਦਮੀ ਬਿਮਾਰ ਹੈ, ਸਖਤ ਬਿਮਾਰ ਹੁੰਦਾ, ਜਿਵੇਂ ਹਸਪਤਾਲ 'ਚ ਪਿਆ ਹੁੰਦਾ ਜਾਂ ਕਿਸੇ ਹੋਰ ਦੇ ਵਿੱਚ ਭਾਵੇਂ ਘਰ ਹੀ ਪਿਆ, ਉਹ ਕੀ ਕਹਿੰਦਾ ਹੈ? ਕਈ ਬੰਦੇ ਕਹਿ ਦਿੰਦੇ ਆ ਦਵਾਈ ਨਾਲੋਂ ਦਵਾ ਕੰਮ ਕਰ ਜਾਂਦੀ ਹੈ। ਦਵਾ ਦਾ ਭਾਵ ਜੇ ਅਰਦਾਸ ਕਰ ਦਿਓ ਤੇ ਉਹ ਕੰਮ ਕਰ ਜਾਂਦੀ ਹੈ। ਜੇ ਅਕਾਲ ਪੁਰਖ ਦੇ ਵਾਹਿਗੁਰੂ ਦੀ ਮਿਹਰ ਹੋਵੇ ਤੇ ਸਾਧ ਸੰਗਤ ਸਾਰੀਆਂ ਦਵਾਈਆਂ ਪ੍ਰਾਣੀ ਦੀਆਂ ਛੁਡਾ ਦਿੰਦਾ ਨਦਰ ਕਰਕੇ, ਤੇ ਫਿਰ ਪ੍ਰਾਣੀ ਉਸੇ ਤਰ੍ਹਾਂ ਰਾਮ ਨਾਮ ਔਖਦ ਦੀਆ। ਇਹ ਨਾਮ ਰੂਪੀ ਜਿਸ ਨੇ ਦਵਾਈ ਲੈ ਲਈ ਹੈ, ਜਿਨ੍ਹਾਂ ਨੇ ਨਾਮ ਰੂਪੀ ਦਵਾਈ ਛਕ ਲਈ ਹੈ, ਤੇ ਸਾਧ ਸੰਗਤ ਜੀ ਉਹ ਇਸ ਭਵਜਲ ਸੰਸਾਰ ਤੋਂ ਸੁਖਾਲਾ ਹੀ ਪਾਰ ਲੰਘ ਜਾਂਦੇ ਹਨ। ਰਹਾਉ ਰਾਖ ਲਿਏ ਤਨ ਰਾਖਣਹਾਰ। ਅਨੇਕਾਂ ਭਗਤੋ ਸੰਤੋ ਮਹਾਂਪੁਰਖਾਂ ਨੇ ਜਲ ਧਾਰੀ ਕੀਤੀ ਹੈ, ਤਪੱਸਿਆ ਕੀਤੀਆਂ, ਧੂਣੀਆਂ ਤਾਪਣੀਆਂ ਕਰ ਲਈਆਂ, ਅਗਨੀ ਦੇ ਵਿੱਚ ਬਹਿਣਾ ਕਰ ਲਿਆ, ਤੇ ਸਾਧ ਸੰਗਤ ਇਹ ਪਰਮੇਸ਼ਰ ਪਰਮਾਤਮਾ ਕਿਸੇ ਨੂੰ ਪ੍ਰਾਪਤ ਨਹੀਂ ਹੋਇਆ। ਸਤਿਗੁਰੂ ਜੀ ਕਹਿੰਦੇ ਰਾਖ ਲਈਏ ਤਨ ਰਾਖਣਹਾਰ।
ਜਿਨ੍ਹਾਂ ਨੇ ਉਸ ਪਰਮੇਸ਼ਰ ਪਰਮਾਤਮਾ ਦੇ ਵਿੱਚ ਸ਼ਰਨ ਦੇ ਵਿੱਚ ਜੁੜਨਾ ਕੀਤਾ, ਲੱਗਣਾ ਕੀਤਾ, ਤੇ ਸਾਧ ਸੰਗਤ ਉਹਨਾਂ ਦੀ ਬੇਨਤੀ ਅਕਾਲ ਪੁਰਖ ਵਾਹਿਗੁਰੂ ਪ੍ਰਵਾਨ ਕਰ ਲੈਂਦੀ ਹੈ। ਰਾਖ ਲਈਏ ਤਨ ਰੱਖਣਹਾਰ, ਉਹ ਰੱਖਣਹਾਰਾ ਪਰਮੇਸ਼ਰ ਪਰਮਾਤਮਾ ਸਾਡੀ ਬੇਨਤੀ ਨੂੰ ਪ੍ਰਵਾਨ ਕਰਦਾ, ਉਹ ਸਾਨੂੰ ਕਾਲ ਕੰਟਕ ਤੋਂ ਬਚਾ ਲੈਂਦਾ, ਫਿਰ ਸਾਨੂੰ ਕਾਲ ਕੰਟਕ ਛੂਹ ਨਹੀਂ ਲੈਂਦਾ। ਫਿਰ ਗੁਰੂ ਜੀ ਕਹਿੰਦੇ ਸਭ ਵਿਆਧ ਮਿਟਾਈ। ਵਿਆਧ ਦਾ ਭਾਵ ਜਿੰਨੇ ਕਾਲ ਕੰਟਕ ਹੈ ਸਾਰੇ ਸਾਧ ਸੰਗਤ ਫਿਰ ਚਲੇ ਜਾਂਦੀ ਹੈ ਤੇ ਪ੍ਰਾਣੀ ਨੂੰ ਖੁਸ਼ੀਆਂ ਪ੍ਰਾਪਤ ਹੁੰਦੀਆਂ। ਫਿਰ ਸਤਿਗੁਰੂ ਜੀ ਕਹਿੰਦੇ ਆ ਕਿ ਕਹੋ ਨਾਨਕ ਕਿਰਪਾ ਭਈ ਪ੍ਰਭ ਭਈ ਸਹਾਈ। ਕਿੰਨਾ ਤੇ ਕਿਰਪਾ ਹੁੰਦੀ ਆ? ਜਿਹੜੇ ਸਾਧ ਸੰਗਤ ਨਾਮ ਦੇ ਰਸੀਏ ਆ। ਹੁਣ ਫਲ ਬੀਜਣਾ ਕਰਦਾ ਪ੍ਰਾਣੀ, ਇੱਕ ਕਣਕ ਦਾ ਬੀਜ ਬੀਜਦਾ ਜਾਂ ਨਰਮੇ ਦਾ ਇੱਕ ਵੜੇਵਾ ਬੀਜਦਾ। ਸਾਧ ਸੰਗਤ ਇੱਕ ਵੜੇਵਾ ਜਦੋਂ ਫਸਲ ਦੇ ਵਿੱਚ ਬੀਜਿਆ ਜਾਂਦਾ, ਫਸਲ ਦੀ ਸਫਾਈ ਕਰਕੇ ਇੱਕ ਵੜੇਵਾ ਬੀਜਿਆ ਜਾਂਦਾ, ਸਾਧ ਸੰਗਤ ਫਿਰ ਤੋਂ ਉਸ ਤੋਂ ਬੂਟਾ ਤਿਆਰ ਹੋ ਜਾਂਦਾ ਨਰਮੇ ਦਾ। ਇਸੇ ਤਰ੍ਹਾਂ ਜਿਹੜੀ ਕਣਕ ਹੈ, ਕਣਕ ਦਾ ਇੱਕ ਬੀਜ ਪਾਇਆ ਜਾਂਦਾ, ਫਿਰ ਉਸ ਤੋਂ ਬੂਟਾ ਤਿਆਰ ਹੋ ਜਾਂਦਾ। ਹੁਣ ਸਾਧ ਸੰਗਤ ਜਦੋਂ ਉਸ ਦੇ ਵਿੱਚ ਸਿੱਟਾ ਬਣਦਾ ਹੈ ਤੇ ਸਿੱਟੇ ਦੇ ਵਿੱਚ ਕਿੰਨੇ ਦਾਣੇ ਪ੍ਰਾਪਤ ਹੁੰਦੇ ਆ, ਕਿੰਨੇ ਉਹਦੇ ਵਿੱਚੋਂ ਦਾਣੇ ਪ੍ਰਾਪਤ ਹੁੰਦੇ ਆ? ਕਿਸੇ ਦੇ ਵਿੱਚੋਂ ਚਾਲੀ ਨਿਕਲੇ ਹੁੰਦੇ, ਕਿਸੇ ਤੋਂ ਪੰਜਾਹ ਨਿਕਲੇ ਹੁੰਦੇ, ਕਿਸੇ ਤੋਂ ਪੱਚੀ, ਕਿਸੇ ਤੋਂ ਤੀਹ। ਤੇ ਸਾਧ ਸੰਗਤ ਦੀ ਬੀਜ ਤਾਂ ਇੱਕੋ ਹੀ ਬੀਜਿਆ, ਇੱਕ ਬੀਜ ਦੇ ਨਾਲ ਕਿੰਨੇ ਬੀਜ ਤਿਆਰ ਹੋਏ ਆ। ਇਸੇ ਤਰ੍ਹਾਂ ਜਿਵੇਂ ਨਰਮੇ ਦਾ ਬੂਟਾ ਬੀਜਿਆ ਜਾਂਦਾ, ਇੱਕੋ ਹੀ ਫਲ ਹੁੰਦਾ, ਇੱਕੋ ਹੀ ਬੀਜ ਹੁੰਦਾ, ਤੇ ਉਹਦੇ ਵਿੱਚੋਂ ਕਿੰਨਾ ਕਿੰਨਾ ਨਰਮਾ ਲਹਿਣਾ ਕਰਦਾ। ਇੱਕ ਬੂਟੇ ਦੇ ਨਾਲ ਕਿੰਨੇ ਟੀਂਡੇ ਲੱਗਦੇ ਸਾਧ ਸੰਗਤ। ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਇੱਕੋ ਹੀ ਹੈ, ਪਰਮੇਸ਼ਰ ਪਰਮਾਤਮਾ ਇੱਕੋ ਹੀ ਹੈ। ਜਿਸ ਜੀਵ ਨੇ ਨਾਮ ਰੂਪੀ ਬੀਜ ਪਾਇਆ ਹੋਇਆ ਹੈ, ਉਹ ਸਾਧ ਸੰਗਤ ਜੀ ਇੱਥੇ ਭਵਜਲ ਸੰਸਾਰ ਤੋਂ ਪਾਰ ਲੰਘ ਜਾਂਦਾ। ਹੁਣ ਸਾਧ ਸੰਗਤ ਕਈ ਇਹੋ ਜਿਹੇ ਪੁਰਸ਼ ਹੈ, ਇਹੋ ਜਿਹੇ ਜੀਵ ਹੈ, ਰਾਤ ਨੂੰ ਸੌਂ ਜਾਂਦੇ ਆ ਤੇ ਤੜਕੇ ਜਦੋਂ ਅੱਠ ਵੱਜ ਜਾਂਦੇ ਆ, ਸਾਧ ਸੰਗਤ ਜੀ ਮੂੰਹ ਦੇ ਵਿੱਚ ਮੱਖੀਆਂ ਵੜ ਵੜ ਨਿਕਲ ਜਾਂਦੀਆਂ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਨਾ ਉਹਨਾਂ ਨੂੰ ਸਤਸੰਗ ਦਾ ਪਤਾ, ਨਾ ਪਰਮੇਸ਼ਰ ਦਾ ਪਤਾ, ਨਾ ਗੁਰੂ ਘਰ ਦੇ ਵਿੱਚ ਪਤਾ ਆਉਣ ਜਾਣ ਦਾ, ਕੀ ਉਹਨਾਂ ਦੀ ਜ਼ਿੰਦਗੀ ਆ। ਤੇ ਐਸੇ ਵੀ ਗੁਰਮੁਖ ਹੈਗੇ ਆ। ਸਤਿਗੁਰੂ ਜੀ ਕਹਿੰਦੇ ਪ੍ਰਭਾਤੇ ਉੱਠ ਨਾਮ ਜਪ। ਜਿਹੜੇ ਅੰਮ੍ਰਿਤ ਵੇਲੇ ਜਾਗਣਾ ਕਰਦੇ ਆ, ਅੰਮ੍ਰਿਤ ਵੇਲੇ ਦੀ ਸਾਰ ਸੰਭਾਲ ਕਰਦੇ ਆ, ਉੱਠ ਨਾਮ ਜਪ, ਇਸ਼ਨਾਨ ਕਰਨਾ, ਉਦਮ ਕਰੈ ਭਲਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤ ਸਰ ਨਾਵੈ। ਜਿਨ੍ਹਾਂ ਨੇ ਅੰਮ੍ਰਿਤ ਵੇਲੇ ਦੀ ਸੰਭਾਲ ਕੀਤੀ ਹੈ, ਜਿਨ੍ਹਾਂ ਨੇ ਅੰਮ੍ਰਿਤ ਵੇਲੇ ਨੂੰ ਜਾਣਿਆ ਹੋਇਆ, ਇਸ਼ਨਾਨ ਕਾਹਦਾ? ਇੱਕ ਤਾਂ ਸਾਧ ਸੰਗਤ ਸਰੀਰ ਰੂਪੀ ਇਸ਼ਨਾਨ ਕਰ ਲਿਆ, ਇਹ ਚਲੋ ਠੀਕ ਆ, ਆਪਣੀ ਸਿਹਤ ਨੂੰ ਸੰਭਾਲਣ ਵਾਸਤੇ ਔਰ ਕਿਰਿਆ ਨੂੰ ਸੰਭਾਲਣ ਵਾਸਤੇ ਹੈ। ਇੱਕ ਇਹ ਕਰ ਲਿਆ ਸਾਫ ਸੁਥਰਾ ਹੋ ਕੇ, ਤੇ ਫਿਰ ਦੂਸਰਾ ਇਸ਼ਨਾਨ ਹੈ, ਨਾਮ ਰੂਪੀ ਇਸ਼ਨਾਨ ਕਰ ਲਿਆ। ਜਿਸ ਨੇ ਨਾਮ ਰੂਪੀ ਇਸ਼ਨਾਨ ਕੀਤਾ ਸਾਧ ਸੰਗਤ ਜੀ, ਉਸ ਦੀਆਂ ਕੁਲਾਂ ਹੀ ਤਰ ਜਾਂਦੀਆਂ। ਜਿਸ ਤਰ੍ਹਾਂ ਸਾਧ ਸੰਗਤ ਕਿਸੇ ਘਰ ਦੇ ਵਿੱਚ ਕੋਈ ਇੱਕ ਨਸ਼ੇੜੀ ਪੈਦਾ ਹੋ ਜਾਂਦਾ ਹੈ ਤੇ ਕੀ ਹੁੰਦਾ ਸਾਧ ਸੰਗਤ, ਘਰ ਦੇ ਵਿੱਚ ਇੱਕ ਨਸ਼ੇੜੀ ਪੈਦਾ ਹੋ ਜਾਏ ਨਾ ਸਾਧ ਸੰਗਤ, ਤੇ ਸਾਰੇ ਪਰਿਵਾਰ ਨੂੰ ਡੋਬ ਦਿੰਦਾ, ਆਪ ਵੀ ਡੁੱਬ ਜਾਂਦਾ ਤੇ ਸਾਰਿਆਂ ਦਾ ਬੇੜਾ ਤਬਾਹ ਕਰ ਦਿੰਦਾ। ਤੇ ਜਿਸ ਘਰ ਦੇ ਵਿੱਚ ਸਾਧ ਸੰਗਤ ਕੋਈ ਗੁਰਮੁਖ ਪੈਦਾ ਹੋ ਜਾਵੇ, ਕੋਈ ਗੁਰਸਿੱਖ ਪੈਦਾ ਹੋ ਜਾਵੇ, ਉਹ ਸਾਧ ਸੰਗਤ ਆਪ ਜਪੈ ਅਵਰਾ ਨਾਮ ਜਪਾਵੇ, ਆਪ ਵੀ ਨਾਮ ਦਾ ਜਪਣਾ ਕਰਦਾ ਔਰ ਦੂਸਰਿਆਂ ਨੂੰ ਨਾਮ ਦਾ ਜਪਾਉਣਾ ਕਰਦਾ, ਤੇ ਫਿਰ ਸਾਧ ਸੰਗਤ ਉਹ ਆਪ ਵੀ ਤਰ ਜਾਂਦਾ ਤੇ ਉਹਦੇ ਸਾਰੀਆਂ ਕੁਲਾਂ ਨੂੰ ਵੀ ਲੈ ਕੇ ਤਰ ਜਾਂਦਾ। ਇਸ ਕਰਕੇ ਸਾਧ ਸੰਗਤ ਜਿਹੜਾ ਇਹ ਨਾਮ ਦਾ ਪਿਆਲਾ, ਨਾਮ ਦਾ ਰਸੀਆ, ਵਪਾਰ ਕਰਨਾ ਹੈ। ਵਣਜ ਕਰੋ ਵਣਜਾਰਿਓ ਵਖਰ ਲੈ ਸਮਾਨ, ਨਾਮ ਦਾ ਵਣਜ ਕਰ ਲੈ, ਨਾਮ ਨੂੰ ਪਾਉਣਾ ਕਰ ਲੈ। ਸੋ ਆਓ ਸਮਾਪਤੀ ਵੱਲ ਚੱਲੀਏ। ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਕਿਉਂਕਿ ਇਹ Sargun ਬੀ ਟੀ ਆਈ ਇੱਕ ਸੌ ਉਨੱਤੀ ਇਸ ਚੈਨਲ ਨੇ ਆਪਣਾ ਬਹੁਤ ਜ਼ਿਆਦਾ ਯੋਗਦਾਨ ਇਸ ਪਰਮੇਸ਼ਰ ਪਰਮਾਤਮਾ ਦੀ ਬਾਣੀ ਦੇ ਵਿੱਚ ਆਪਣਾ ਪਾਇਆ ਹੋਇਆ। ਬੜੀ ਜ਼ਿਆਦਾ ਇਹਨਾਂ ਦੀ ਸੇਵਾ ਹੈ। ਉਚੇਚੇ ਤੌਰ 'ਤੇ ਇਹਨਾਂ ਦਾ ਵੀ ਬਹੁਤ ਬਹੁਤ ਕੋਟਨ ਕੋਟਾ ਧੰਨਵਾਦ, ਜਿਨ੍ਹਾਂ ਨੇ ਇਹ ਸੇਵਾ ਸੰਭਾਲੀ ਹੋਈ ਹੈ ਦੇਸਾਂ ਵਿਦੇਸਾਂ ਦੇ ਵਿੱਚ, ਇੰਗਲੈਂਡ, ਅਮਰੀਕਾ, ਕੈਨੇਡਾ, ਜਿਹੜੇ ਇਹ ਗੁਰੂ ਦੀ ਬਾਣੀ ਦਾ ਪ੍ਰਚਾਰ ਕਰਦੇ ਹੈ। ਸਾਧ ਸੰਗਤ ਜੇ ਬਾਣੀ ਦਾ ਪ੍ਰਚਾਰ ਕਰਦੇ ਹੈ ਤੇ ਸਾਧ ਸੰਗਤ ਫਿਰ ਫਲ ਇਹਨਾਂ ਨੂੰ ਵੀ ਦਸ ਗੁਣਾ ਪ੍ਰਾਪਤ ਹੁੰਦਾ ਹੈ। ਜੇ ਸਾਧ ਸੰਗਤ ਕੋਈ ਨਸ਼ੇੜੀ ਹੁੰਦਾ ਹੈ, ਉਸ ਨੂੰ ਸਾਧ ਸੰਗਤ ਕੋਈ ਗੁਰਮੁਖ ਪਿਆਰਾ ਲੈ ਕੇ ਜਾਂਦਾ ਨਾ ਸਾਧ ਸੰਗਤ ਦੇ ਵਿੱਚ, ਵੀ ਆਪ ਭਲਿਆ ਮੈਂ ਤੈਨੂੰ ਸਾਧ ਸੰਗਤ ਦੇ ਵਿੱਚ ਲੈ ਕੇ ਚੱਲਦਾ ਤੇ ਪਰਮੇਸ਼ਰ ਪਰਮਾਤਮਾ ਦਾ ਚੱਲ ਕੇ ਨਾਮ ਜਪ ਲਿਆ ਕਰਾਂ। ਤੇ ਫਿਰ ਸਾਧ ਸੰਗਤ ਜਦੋਂ ਕਿ ਕੋਈ ਨਸ਼ਾ ਛੱਡ ਕੇ ਆਉਂਦਾ, ਕੋਈ ਭੈੜੀਆਂ ਆਦਤਾਂ ਨੂੰ ਛੱਡ ਕੇ ਆਉਂਦਾ ਤੇ ਜਾ ਕੇ ਗੁਰੂ ਦੇ ਲੜ ਲੱਗਦਾ ਸਾਧ ਸੰਗਤ, ਉਸ ਨੂੰ ਸਾਧ ਸੰਗਤ ਇੱਕ ਹਿੱਸਾ ਪ੍ਰਾਪਤ ਹੋ ਜਾਂਦਾ ਹੈ। ਤੇ ਜਿਹੜਾ ਸਾਧ ਸੰਗਤ ਉਸ ਨੂੰ ਲੈ ਕੇ ਆਉਂਦਾ, ਨੌ ਹਿੱਸੇ ਸਾਧ ਸੰਗਤ ਉਸ ਨੂੰ ਪ੍ਰਾਪਤ ਹੁੰਦੀ ਹੈ। ਤੇ ਇਸੇ ਤਰ੍ਹਾਂ ਉਚੇਚੇ ਤੌਰ ਤੇ ਬੀ ਟੀ ਆਈ ਇੱਕ ਸੌ ਉਨੱਤੀ Sargun ਚੈਨਲ ਦਾ ਵੀ ਬਹੁਤ ਬਹੁਤ ਕੋਟਨ ਕੋਟਾਨ ਧੰਨਵਾਦ। ਇਹਨਾਂ ਦਾ ਇੱਕ ਬਹੁਤ ਵੱਡਾ ਇਹ ਹੈਗਾ ਜਿਹੜਾ ਪਰਉ।